ਖੁਸ਼ਖਬਰੀ ਤੂੰ ਸੁਣ ਫੌਜਣੇ, ਹੋਈ ਤਰੱਕੀ ਹੁਣ ਫੌਜਣੇ, ਛੁੱਟੀ ਸੱਚੀ ਮਿਲ ਜਾਣੀ, ਤੈਨੂੰ ਰਜ ਰਜ ਕਰੂੰ ਪਿਆਰ, ਲੱਡੂ ਵੰਡ ਫੌਜਣੇ, ਮੈਂ ਬਣ ਗਿਆ ਸੂਬੇਦਾਰ।
ਬਲਕਾਰ ਅਣਖੀਲਾ, ਪੰਜਾਬੀ ਦੋਗਾਣਾ ਗਾਇਕੀ ਦਾ ਜਾਣਿਆ ਪਛਾਣਾ ਚਿਹਰਾ। ਸਟੇਜਾਂ ਤੇ ਕੈਸਟਾਂ ਰਾਹੀਂ ਪੰਜਾਬੀਆਂ ਦਾ ਮਨੋਰੰਜਨ ਕਰਨ ਵਾਲਾ ਬਲਕਾਰ ਅਣਖੀਲਾ ਪਹੁੰਚ ਗਿਆ ਪੁਲਿਸ ਗ੍ਰਿਫਤ 'ਚ। ਫਰੀਦਕੋਟ ਪੁਲਿਸ ਦੀ ਗ੍ਰਿਫਤ 'ਚ ਖੜਾ ਇਹ ਹੈ ਹਾਈਵੇ ਤੇ ਟਰੱਕ ਡਰਾਈਵਰਾਂ ਨੂੰ ਲੁੱਟਣ ਵਾਲਾ ਗੈਂਗ। ਇਹਨਾਂ ਚਾਰਾਂ ਮੁਲਜ਼ਮਾਂ ਵਿੱਚ ਕਾਲੇ ਨਕਾਬ ਪਿੱਛੇ ਮਸ਼ਹੂਰ ਗਾਇਕ ਬਲਕਾਰ ਅਣਖੀਲਾ ਵੀ ਹੈ। ਫਰੀਦਕੋਟ ਪੁਲਿਸ ਦਾ ਦਾਅਵਾ ਹੈ ਕਿ ਇਹ ਗਿਰੋਹ ਹਾਈਵੇ ਤੇ ਟਰੱਕ ਡਰਾਈਵਰਾਂ ਨੂੰ ਬੇਹੋਸ਼ ਕਰਕੇ ਲੁੱਟਦਾ ਸੀ। ਪੁਲਿਸ ਮੁਤਾਬਕ ਲੁਟੇਰਿਆਂ ਨੂੰ ਪਿਛਲੇ ਕਈ ਸਾਲਾਂ ਤੋਂ ਬਲਕਾਰ ਸਿੰਘ ਅਣਖੀਲਾ ਸ਼ਹਿ ਦਿੰਦਾ ਸੀ। ਸਾਲ 2012 ਵਿੱਚ ਰਿਫਾਈਨਡ ਤੇਲ ਨਾਲ ਭਰੇ ਟਰੱਕ ਨੂੰ ਲੁੱਟਣ ਤੇ ਡਰਾਈਵਰ ਦਾ ਕਤਲ ਕਰਨ ਦੇ ਇਲਜ਼ਾਮ ਵਿੱਚ ਪੁਲਿਸ ਸਤਨਾਮ ਸਿੰਘ ਸੱਤਾ ਤੇ ਮੋਨੂ ਮਸੀਹ ਦੀ ਭਾਲ ਵਿੱਚ ਸੀ। ਜਾਂਚ ਦੀ ਸੂਈ ਪੰਜਾਬੀ ਸਿੰਗਰ ਬਲਕਾਰ ਅਣਖੀਲਾ ਵੱਲ ਵੀ ਘੁੰਮੀ। ਪੁਲਿਸ ਮੁਤਾਬਕ ਬਲਕਾਰ ਲੁਟੇਰਿਆਂ ਨੂੰ ਸ਼ਹਿ ਦਿੰਦਾ ਸੀ, ਉਹਨਾਂ ਦੇ ਗੁਨਾਹ ਲੁਕਾਉਣ ਲਈ ਕਈ ਵਾਰ ਮਦਦ ਵੀ ਕੀਤੀ।
ਇਹ ਇਹਨਾਂ ਦਾ ਸਾਥੀ ਰਿਹਾ, ਇਹਨਾਂ ਦੀ ਹੈਲਪ ਕਰਦਾ ਰਿਹਾ, ਇਹਨਾਂ ਨੂੰ ਫੈਸਿਲਿਟੇਟ ਕਰਦਾ ਰਿਹਾ। ਜਿਹੜਾ ਰਫੀ ਮੁਹੰਮਦ ਹੈਗਾ, ਉਹ ਬਲਕਾਰ ਅਣਖੀਲੇ ਦਾ ਕਰੀਬੀ ਰਿਸ਼ਤੇਦਾਰ ਹੈ। ਜਿਹੜੀ ਸਾਡੀ 2012 ਵਾਲੀ ਵਾਰਦਾਤ ਵੀ ਹੋਈ ਹੈ, ਜਿਹੜਾ ਉਹਦੇ 'ਚ ਘਿਓ ਜਾਂ ਬਾਕੀ ਸਮਾਨ ਲੁੱਟਿਆ ਗਿਆ ਸੀ, ਉਹਨੂੰ ਸੰਭਾਲਣ ਦੇ ਵਿੱਚ, ਉਹਨੂੰ ਡਿਸਪੋਜ਼ ਆਫ ਕਰਨ ਦੇ ਵਿੱਚ, ਜਾਂ ਇਹਨਾਂ ਨੂੰ ਪੁਲਿਸ ਕਸਟਡੀ ਤੋਂ ਭੱਜਣ ਤੋਂ ਬਾਅਦ ਜਦੋਂ ਵੀ ਇਹ ਜਿੱਥੇ ਵੀ ਕਿਤੇ ਗਏ, ਉਹਨਾਂ ਨੂੰ ਸ਼ੈਲਟਰ ਕਰਨ ਦੇ ਵਿੱਚ, ਇਹਨਾਂ ਸਾਰਿਆਂ ਕੰਮਾਂ 'ਚ ਉਹਨਾਂ ਦਾ ਰੋਲ ਸਾਹਮਣੇ ਆਇਆ।
ਦਿਲ ਨੂੰ ਟਿਕਾਣੇ ਰੱਖ ਕਾਹਦੇ ਤੋਂ ਡਲਾਉਂਦੀ, ਨਹੀਂ ਤੇਰਾ ਭੁੱਲਦਾ ਖਿਆਲ ਨੀ ਮਜਾਜਣੇ। ਹਾਏ ਨੀ ਮਜਾਜਣੇ, ਹਾਏ ਨੀ ਮਜਾਜਣੇ, ਔਖੇ ਸੌਖੇ ਕੱਟ ਦਿਨ ਚਾਰ ਨੀ ਮਜਾਜਣੇ।
ਬਲਕਾਰ ਅਣਖੀਲਾ ਦੁਗਾਣਾ ਗਾਇਕੀ ਦੇ ਨਾਲ ਨਾਲ ਅਪਰਾਧੀਆਂ ਦਾ ਸਾਥ ਦੇਣ ਲੱਗੇਗਾ। ਖਬਰ ਫੈਲਦੇ ਹੀ ਗਾਇਕੀ ਦੀ ਦੁਨੀਆ ਤੇ ਸਰੋਤਿਆਂ 'ਚ ਸਨਸਨੀ ਫੈਲ ਗਈ ਹੈ।